ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਰੁਣ ਕੁਰਾਲੀ। ਮੁੱਲਾਪੁਰ ਸਟੇਡੀਅਮ ਦੇ ਨੇੜੇ ਇੱਕ ਪੈਟਰੋਲ ਪੰਪ ਤੇ ਜਦੋਂ ਇੱਕ ਗੱਡੀ ਵਾਲਾ ਸੀਐਨਜੀ ਭਰਾ ਰਿਹਾ ਸੀ ਤਾਂ ਪਿੱਛੋਂ ਦੋ ਮੋਟਰਸਾਈਕਲ ਤੇ ਵਿਅਕਤੀ ਆਉਂਦੇ ਨੇ ਅਤੇ ਗੱਡੀ ਖੋਹ ਕੇ ਚਾਕੂ ਦੀ ਨੋਕ ਤੇ ਫਰਾਰ ਹੋ ਜਾਂਦੇ ਨੇ। ਮੁੱਲਾਪੁਰ ਦੇ ਐਸਪੀ ਮੋਹਿਤ ਅਗਰਵਾਲ ਨੇ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਦੋਨੇ ਆਰੋਪੀਆਂ ਵਿੱਚੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਹੈ। ਕੀ ਕਹਿਣਾ ਮੋਹਿਤ ਅਗਰਵਾਲ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅ, ਸਰ, ਜਿਹੜਾ ਅੱਜ ਪ੍ਰੈਸ ਕਾਨਫਰੰਸ ਹੈ, ਕਿਸ ਮਾਮਲੇ ਬਾਬਤ ਹੈ ਜੀ?
ਬੇਸਿਕਲੀ ਜੀ ਸੱਤ ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ, ਸੱਤ ਅਗਸਤ ਦੀ।
ਹਾਂਜੀ।
ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਉਂਦੇ ਆ, ਉੱਥੇ ਪੰਪ ਹੈਗਾ, ਪੰਪ ਦੇ ਉੱਤੇ ਇਹ ਵਾ- ਦੇ ਕੋਲੇ ਵਾਰਦਾਤ ਹੋਈ ਸੀਗੀ। ਇਹਦੇ 'ਚ ਸੱਤਿਆ ਨਾਮ ਦੇ ਜਿਹੜੇ ਅ, ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ, ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ, ਤਾਂ ਉਹ ਆਲਟੋ ਕੇ ਟੈਨ ਗੱਡੀ ਸੀਗੀ, ਉਹਦੇ 'ਚ ਸੀ ਐਨ ਜੀ ਵਗੈਰਾ ਜਿਹੜੀ ਹੈਗੀ ਉਹਨੇ ਫਿਲ ਕਰਵਾ ਰਹੇ ਸੀਗੇ। ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਜਿਹੜੇ ਆ ਕੇ ਗੱਡੀ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਰਜ਼ਿਸਟ ਕਰਦੇ ਨੇ ਤਾਂ ਚਾਕੂਨੁਮਾ ਹਥਿਆਰ ਨਾਲ ਉਹ 'ਤੇ ਹਮਲਾ ਵੀ ਕਰਦੇ ਨੇ ਅਤੇ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇ ਉੱਤੇ ਵੀ ਪਤਾ ਕਰਦੇ ਨੇ ਅਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫੇਸ ਹੁੰਦਾ, ਸੁਖਵਿੰਦਰ ਸੁੱਖਾ ਅਤੇ ਗੁਰਿੰਦਰ ਉਰਫ ਕਾਲਾ। ਇਹ ਦੋ ਬੰਦਿਆਂ ਦਾ ਨਾਮ ਆਉਂਦਾ ਹੈ। ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ ਇਹ ਐਫ ਆਈ ਆਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਇੱਕ ਸੌ ਸੈਂਤੀ number F I R Mullanpur ਥਾਣੇ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਨੌ ਚਾਰ, ਇੱਕ ਸੌ ਪੰਦਰਾਂ ਦੋ, ਤਿੰਨ ਪੰਜ ਜਿਹੜੀ ਹੈਗੀ ਹੈ ਇਹ ਬੀ ਐਨ ਐਸ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਅਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਅਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚੋਂ ਇੱਕ ਹੈਗਾ ਗੁਰਿੰਦਰ ਉਰਫ ਕਾਲਾ, ਪੁੱਤਰ ਗੁਰਮੁਖ ਸਿੰਘ, ਵਾਸੀ ਪਿੰਡ ਮੀਆਂਪੁਰ ਚੰਗਰ। ਇਹ ਜਿਹੜਾ ਦੋਸ਼ੀ ਹੈ ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਅਸੀਂ ਨੌ ਤਰੀਕ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਨੂੰ ਇੱਕ ਤਾਂ ਜਿਹੜੀ ਵਾਰਦਾਤ ਕਰਨ ਆਏ ਸੀਗੇ ਉਹਦੇ 'ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ ਉਹ ਇਹਦੇ ਤੋਂ ਸਾਨੂੰ ਮਿਲ ਜਾਂਦਾ ਅਤੇ ਸੈਕਿੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ। ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ। ਦੋਸ਼ੀ ਇੱਕ ਅਰੈਸਟ ਹੋ ਗਿਆ, ਦੂਜੇ ਦੀ ਗ੍ਰਿਫਤਾਰੀ ਬਾਕੀ ਹੈ। ਤੋ ਇਹ ਸਾਰਾ ਇੰਸੀਡੈਂਟ ਹੈ ਜੀ।
ਇਹ ਕਿਹੜੀ ਤਰੀਕ ਦੀ ਘਟਨਾ ਜੀ ਵੈਸੇ?
ਸੱਤ ਤਰੀਕ ਦੀ ਘਟਨਾ ਸੀਗੀ ਜੀ ਅਤੇ ਇਸ ਦੇ ਉੱਤੇ ਜਿਹੜਾ ਹੈਗਾ ਅੱਠ ਤਰੀਕ ਨੂੰ ਸਾਡੇ ਕੋਲ ਇੰਟੀਮੇਸ਼ਨ ਆਉਂਦੀ ਹੈ ਤਾਂ ਅਸੀਂ ਪਰਚਾ ਦਰਜ ਕਰ ਲੈਂਦੇ ਹਾਂ ਅਤੇ ਨੌ ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਹੈ, ਜਿਹੜਾ ਪਹਿਲਾ ਦੋਸ਼ੀ ਹੈ।
ਸੱਤ ਸੱਤ ਤਰੀਕ ਦੀ। ਇਹ ਮੋਟਰਸਾਈਕਲ ਵੀ ਚੋਰੀ ਦਾ ਸੀ ਕੋਈ, ਜਿਹੜਾ ਅ, ਵਾਰਦਾਤ 'ਚ ਇਹਨਾਂ ਨੇ ਇਸਤੇਮਾਲ ਕੀਤਾ?
ਉਹ ਸਾਨੂੰ ਜਿੰਨਾ ਪਤਾ ਲੱਗਿਆ ਜੀ ਨੰਬਰ ਪਲੇਟ ਹੋਰ ਲੱਗੀ ਹੋਈ ਹੈ, ਉਹਦੀ ਔਥੈਂਟਿਸਿਟੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਮਾਨਯੋਗ ਅਦਾਲਤ 'ਚ ਪੇਸ਼ ਕਰਤਾ ਜੀ ਜਾਂ ਕਰ?
ਹਾਂਜੀ, ਇਹਨਾਂ ਦਾ ਰਿਮਾਂਡ ਲਿੱਤਾ ਜੀ ਅਤੇ ਦੋ ਦਿਨ ਦਾ ਰਿਮਾਂਡ ਲਿੱਤਾ ਸੀਗਾ, ਬਾਕੀ ਅਸੀਂ ਹੋਰ ਵੀ ਅੱਗੇ ਜਿਹੜੀ ਪੁੱਛਗਿੱਛ ਜਾਰੀ ਹੈ।
ਕਿੰਨੇ ਦਿਨ ਦਾ?
ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋਸ਼ੀ ਗ੍ਰਿਫਤਾਰ ਹੈ।
ਅ, ਪਹਿਲਾਂ ਵੀ ਮਾਮਲੇ ਦਰਜ ਹੈ ਜਿਹੜੇ?
ਹਾਂਜੀ, ਇਹਨਾਂ ਦੇ ਉੱਤੇ ਜੀ, ਦੋਨਾਂ ਦੇ ਉੱਤੇ ਪਹਿਲਾਂ N D P S act ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕੱਦਮਾ ਦਰਜ ਹੈਗਾ, ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ ਹੈ।
ਜੀ। ਜੀ।
ਇਹ ਬਰਾਮਦ ਕਿੱਥੋਂ ਹੋਈ ਜੀ ਕਾਰ ਦੀ ਜਿਹੜੀ ਜਿਹੜਾ ਜਿਹੜੀ ਸਨੈਚ ਕੀਤੀ ਸੀ, ਕਿੱਥੋਂ ਬਰਾਮਦ ਹੋਈ ਜੀ?
ਹਾਂਜੀ, ਜਿਹੜੀ ਸਨੈਚਡ ਕਾਰ ਹੈਗੀ ਹੈ ਜੀ, ਇਹ ਸਾਨੂੰ ਮੀਆਂਪੁਰ ਚਾਂਗਰ ਦੇ ਕੋਲ ਜਾ ਕੇ ਆਸੇ-ਪਾਸੇ ਜੰਗਲ ਦੇ ਏਰੀਆ ਦੇ ਵਿੱਚੋਂ ਬਰਾਮਦ ਹੋਈ ਹੈ। ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜ੍ਹੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ।
ਅ, ਕਿੱਥੇ ਵੇਚਦੇ ਸੀਗੇ ਅੱਗੇ ਜਿਹੜੀ ਗੱਡੀਆਂ ਸਨੈਚ ਕਰਦੇ ਸੀਗੇ, ਉਹ ਪਤਾ ਲੱਗਿਆ ਜੀ ਕੁਛ?
ਉਹ ਸਾਰਾ ਕੁਛ ਹਜੇ ਤਫਤੀਸ਼ ਦਾ ਵਿਸ਼ਾ ਜੀ, ਉਹ ਦੌਰਾਨੇ ਤਫਤੀਸ਼ ਸਾਰੀ ਗੱਲ ਕਲੀਅਰ ਕਰਾਂਗੇ।
ਜਾਅਲੀ ਕੋਈ ਡਾਕੂਮੈਂਟ ਕੋਈ ਬ- ਬਣਾਉਣ ਦਾ ਇਹ ਵੀ ਸਿਲਸਿਲਾ ਕਿ ਜਿੱਦਾਂ ਗੱਡੀ ਸਨੈਚ ਕੀਤੀ, ਉਸ ਤੋਂ ਬਾਅਦ ਜਾਅਲੀ ਡਾਕੂਮੈਂਟ ਬਣਾਉਂਦੇ ਸੀ, ਕੁਝ ਇਸ ਤਰ੍ਹਾਂ ਵੀ ਸਾਹਮਣੇ ਆ ਸਕਦਾ?
ਨਹੀਂ, ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹੋ ਜਿਹੀ ਆਈ ਜੀ। ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆਉਂਦੀ ਹੈ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਰੁਣ ਕੁਰਾਲੀ। ਮੁੱਲਾਂਪੁਰ ਸਟੇਡੀਅਮ ਦੇ ਨੇੜੇ ਇੱਕ ਪੈਟਰੋਲ ਪੰਪ ਤੇ ਜਦੋਂ ਇੱਕ ਗੱਡੀ ਵਾਲਾ ਸੀਐਨਜੀ ਭਰਾ ਰਿਹਾ ਸੀ ਤਾਂ ਪਿੱਛੋਂ ਦੋ ਮੋਟਰਸਾਈਕਲ ਤੇ ਵਿਅਕਤੀ ਆਉਂਦੇ ਨੇ ਅਤੇ ਗੱਡੀ ਖੋਹ ਕੇ ਚਾਕੂ ਦੀ ਨੋਕ ਤੇ ਫਰਾਰ ਹੋ ਜਾਂਦੇ ਨੇ। ਮੁੱਲਾਂਪੁਰ ਦੇ ਐਸਪੀ ਮੋਹਿਤ ਅਗਰਵਾਲ ਨੇ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਦੋਨੇ ਆਰੋਪੀਆਂ ਵਿੱਚੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਹੈ। ਕੀ ਕਹਿਣਾ ਮੋਹਿਤ ਅਗਰਵਾਲ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅ, ਸਰ, ਜਿਹੜਾ ਅੱਜ ਪ੍ਰੈਸ ਕਾਨਫਰੰਸ ਹੈ, ਕਿਸ ਮਾਮਲੇ ਬਾਬਤ ਹੈ ਜੀ?
ਬੇਸਿਕਲੀ ਜੀ, ਸੱਤ ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ, ਸੱਤ ਅਗਸਤ ਦੀ।
ਹਾਂਜੀ।
ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਉਂਦੇ ਹਾਂ, ਉੱਥੇ ਪੰਪ ਹੈਗਾ, ਪੰਪ ਦੇ ਉੱਤੇ ਇਹ ਵਾ- ਦੇ ਕੋਲੇ ਵਾਰਦਾਤ ਹੋਈ ਸੀਗੀ। ਇਹਦੇ 'ਚ ਸੱਤਿਆ ਨਾਮ ਦੇ ਜਿਹੜੇ ਅ, ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ, ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ, ਤਾਂ ਉਹ ਆਲਟੋ ਕੇ ਟੈਨ ਗੱਡੀ ਸੀਗੀ, ਉਹਦੇ 'ਚ ਸੀ ਐਨ ਜੀ ਵਗੈਰਾ ਜਿਹੜੀ ਹੈਗੀ ਉਹਨੂੰ ਫਿਲ ਕਰਵਾ ਰਹੇ ਸੀਗੇ। ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਜਿਹੜੇ ਆ ਕੇ ਗੱਡੀ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਰਜ਼ਿਸਟ ਕਰਦੇ ਨੇ ਤਾਂ ਚਾਕੂਨੁਮਾ ਹਥਿਆਰ ਨਾਲ ਉਹ 'ਤੇ ਹਮਲਾ ਵੀ ਕਰਦੇ ਨੇ ਅਤੇ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇ ਉੱਤੇ ਵੀ ਪਤਾ ਕਰਦੇ ਨੇ ਅਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫੇਸ ਹੁੰਦਾ, ਸੁਖਵਿੰਦਰ ਸੁੱਖਾ ਅਤੇ ਗੁਰਿੰਦਰ ਉਰਫ ਕਾਲਾ। ਇਹ ਦੋ ਬੰਦਿਆਂ ਦਾ ਨਾਮ ਆਉਂਦਾ ਹੈ। ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ ਇਹ ਐਫ ਆਈ ਆਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਇੱਕ ਸੌ ਸੈਂਤੀ number F I R Mullanpur ਥਾਣੇ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਨੌ ਚਾਰ, ਇੱਕ ਸੌ ਪੰਦਰਾਂ ਦੋ, ਤਿੰਨ ਪੰਜ ਜਿਹੜੀ ਹੈਗੀ ਹੈ ਇਹ ਬੀ ਐਨ ਐਸ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਅਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਅਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚੋਂ ਇੱਕ ਹੈਗਾ ਗੁਰਿੰਦਰ ਉਰਫ ਕਾਲਾ, ਪੁੱਤਰ ਗੁਰਮੁਖ ਸਿੰਘ, ਵਾਸੀ ਪਿੰਡ ਮੀਆਂਪੁਰ ਚੰਗਰ। ਇਹ ਜਿਹੜਾ ਦੋਸ਼ੀ ਹੈ ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਅਸੀਂ ਨੌ ਤਰੀਕ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਨੂੰ ਇੱਕ ਤਾਂ ਜਿਹੜੀ ਵਾਰਦਾਤ ਕਰਨ ਆਏ ਸੀਗੇ ਉਹਦੇ 'ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ ਉਹ ਇਹਦੇ ਤੋਂ ਸਾਨੂੰ ਮਿਲ ਜਾਂਦਾ ਅਤੇ ਸੈਕਿੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ। ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ। ਦੋਸ਼ੀ ਇੱਕ ਅਰੈਸਟ ਹੋ ਗਿਆ, ਦੂਜੇ ਦੀ ਗ੍ਰਿਫਤਾਰੀ ਬਾਕੀ ਹੈ। ਤੋ ਇਹ ਸਾਰਾ ਇੰਸੀਡੈਂਟ ਹੈ ਜੀ।
ਇਹ ਕਿਹੜੀ ਤਰੀਕ ਦੀ ਘਟਨਾ ਜੀ ਵੈਸੇ?
ਸੱਤ ਤਰੀਕ ਦੀ ਘਟਨਾ ਸੀਗੀ ਜੀ ਅਤੇ ਇਸ ਦੇ ਉੱਤੇ ਜਿਹੜਾ ਹੈਗਾ ਅੱਠ ਤਰੀਕ ਨੂੰ ਸਾਡੇ ਕੋਲ ਇੰਟੀਮੇਸ਼ਨ ਆਉਂਦੀ ਹੈ ਤਾਂ ਅਸੀਂ ਪਰਚਾ ਦਰਜ ਕਰ ਲੈਂਦੇ ਹਾਂ ਅਤੇ ਨੌ ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਹੈ, ਜਿਹੜਾ ਪਹਿਲਾ ਦੋਸ਼ੀ ਹੈ।
ਸੱਤ ਸੱਤ ਜੀ। ਇਹ ਮੋਟਰਸਾਈਕਲ ਵੀ ਚੋਰੀ ਦਾ ਸੀ ਕੋਈ ਜਿਹੜਾ ਅ, ਵਾਰਦਾਤ 'ਚ ਇਹਨਾਂ ਨੇ ਇਸਤੇਮਾਲ ਕੀਤਾ?
ਉਹ ਸਾਨੂੰ ਜਿੰਨਾ ਪਤਾ ਲੱਗਿਆ ਜੀ, ਨੰਬਰ ਪਲੇਟ ਹੋਰ ਲੱਗੀ ਹੋਈ ਹੈ, ਉਹਦੀ ਔਥੈਂਟਿਸਿਟੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਵੀ ਮਾਮਲੇ ਦਰਜ
ਇਹ ਮਾਨਯੋਗ ਅਦਾਲਤ 'ਚ ਪੇਸ਼ ਕਰਤਾ ਜੀ ਜਾਂ? ਹਾਂਜੀ, ਇਹਨਾਂ ਦਾ ਰਿਮਾਂਡ ਲਿੱਤਾ ਜੀ ਤੇ ਦੋ ਦਿਨ ਦਾ ਰਿਮਾਂਡ ਲਿੱਤਾ ਸੀਗਾ।
ਕਿੰਨੇ ਦਿਨ ਦਾ?
ਬਾਕੀ ਅਸੀਂ ਹੋਰ ਵੀ ਅੱਗੇ ਜਿਹੜੀ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋਸ਼ੀ ਗ੍ਰਿਫਤਾਰ ਹੈ।
ਅ, ਪਹਿਲਾਂ ਵੀ ਮਾਮਲੇ ਦਰਜ ਹੈ ਜਿਹੜੇ?
ਹਾਂਜੀ, ਇਹਨਾਂ ਦੇ ਉੱਤੇ ਜੀ, ਦੋਨਾਂ ਦੇ ਉੱਤੇ ਪਹਿਲਾਂ N D P S act ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕੱਦਮਾ ਦਰਜ ਹੈਗਾ, ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ ਹੈ।
ਜੀ ਜੀ।
ਇਹ ਬਰਾਮਦ ਕਿੱਥੋਂ ਹੋਈ ਜੀ ਕਾਰ ਦੀ ਜਿਹੜੀ ਜਿਹੜਾ ਜਿਹੜੀ ਸਨੈਚ ਕੀਤੀ ਸੀ, ਕਿੱਥੋਂ ਬਰਾਮਦ ਹੋਈ ਜੀ?
ਹਾਂਜੀ, ਜਿਹੜੀ ਸਨੈਚਡ ਕਾਰ ਹੈਗੀ ਹੈ ਜੀ, ਇਹ ਸਾਨੂੰ ਮੀਆਂਪੁਰ ਚਾਂਗਰ ਦੇ ਕੋਲ ਜਾ ਕੇ ਆਸੇ-ਪਾਸੇ ਜੰਗਲ ਦੇ ਏਰੀਆ ਦੇ ਵਿੱਚੋਂ ਬਰਾਮਦ ਹੋਈ ਹੈ। ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜ੍ਹੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ।
ਅ, ਕਿੱਥੇ ਵੇਚਦੇ ਸੀਗੇ ਅੱਗੇ ਜਿਹੜੀ ਗੱਡੀਆਂ ਸਨੈਚ ਕਰਦੇ ਸੀਗੇ, ਉਹ ਪਤਾ ਲੱਗਿਆ ਜੀ ਕੁਛ?
ਉਹ ਸਾਰਾ ਕੁਛ ਹਜੇ ਤਫਤੀਸ਼ ਦਾ ਵਿਸ਼ਾ ਜੀ, ਉਹ ਦੌਰਾਨੇ ਤਫਤੀਸ਼ ਸਾਰੀ ਗੱਲ ਕਲੀਅਰ ਕਰਾਂਗੇ।
ਜਾਅਲੀ ਕੋਈ ਡਾਕੂਮੈਂਟ ਕੋਈ ਬ- ਬਣਾਉਣ ਦਾ ਇਹ ਵੀ ਸਿਲਸਿਲਾ ਕਿ ਜਿੱਦਾਂ ਗੱਡੀ ਸਨੈਚ ਕੀਤੀ, ਉਸ ਤੋਂ ਬਾਅਦ ਜਾਅਲੀ ਡਾਕੂਮੈਂਟ ਬਣਾਉਂਦੇ ਸੀ, ਕੁਝ ਇਸ ਤਰ੍ਹਾਂ ਵੀ ਸਾਹਮਣੇ ਆ ਸਕਦਾ?
ਨਹੀਂ, ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹੋ ਜਿਹੀ ਆਈ ਜੀ। ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆਉਂਦੀ ਹੈ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ।